ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਵਰਤਾਂ ਦੇ ਦਿਨਾਂ 'ਚ ਖਾਦੇ ਜਾਣ ਵਾਲੇ ਹਲਵਾ ਪੂੜੀ ਤੇ ਆਲੂ ਦੀ ਬਹੁਤ ਹੀ ਵਧੀਆ ਸਬਜ਼ੀ। ਤੇ ਜੇਕਰ ਹਜੇ ਤੱਕ ਤੁਸੀਂ ਤੁਹਾਡੇ ਆਪਣੇ ਚੈਨਲ Punjabi Veg Masala ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਜੀ। ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਬਿਨਾਂ ਲਸਣ ਔਰ ਬਿਨਾਂ ਪਿਆਜ਼ ਤੋਂ ਆਲੂਆਂ ਦੀ ਰਸੇ ਵਾਲੀ ਸਬਜ਼ੀ, ਜਿਹਦੇ ਵਾਸਤੇ ਮੈਂ ਇੱਥੇ ਅੱਧਾ ਕਿਲੋ ਉਬਲੇ ਹੋਏ ਆਲੂ ਲਏ ਨੇ। ਤੇ ਉਬਲੇ ਹੋਏ ਆਲੂਆਂ ਨੂੰ ਨਾ ਆਪਾਂ ਕੱਟਾਂਗੇ ਨਹੀਂ, ਆਪਾਂ ਇਹਨੂੰ ਇਸ ਤਰ੍ਹਾਂ ਹੱਥ ਨਾਲ ਫੋੜ ਲਵਾਂਗੇ। ਹੱਥ ਨਾਲ ਤੋੜਨ ਨਾਲ ਕੀ ਹੁੰਦਾ ਹੈ ਕਿ ਕੁਝ ਆਲੂ ਜਿਹੜੇ ਨੇ ਮੋਟੇ ਰਹਿ ਜਾਂਦੇ ਨੇ ਤੇ ਕੁਝ ਹੋ ਜਾਂਦੇ ਨੇ ਛੋਟੇ, ਤੇ ਜਿਹੜੇ ਛੋਟੇ ਆਲੂ ਹੁੰਦੇ ਨੇ ਉਹਦੇ ਨਾਲ ਹੁੰਦਾ ਹੈ ਕਿ ਰੱਸਾ ਜਿਹੜਾ ਗਾੜਾ ਹੋ ਜਾਂਦਾ ਹੈ ਔਰ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ। ਤੇ ਬਸ ਇਸ ਤਰ੍ਹਾਂ ਹੀ ਹੱਥ ਨਾਲ ਨਾ ਆਪਾਂ ਸਾਰੇ ਆਲੂ ਤੋੜ ਲੈਣੇ ਨੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਗੈਸ ਵੱਲ। ਗੈਸ ਤੇ ਰੱਖਾਂਗੇ ਇੱਕ ਕੜਾਈ ਤੇ ਕੜਾਈ ਦੇ ਵਿੱਚ ਨਾ ਇੱਕ ਵੱਡਾ ਚਮਚ ਘਿਓ ਪਾ ਕੇ ਗਰਮ ਕਰ ਲਵਾਂਗੇ। ਤੇ ਘਿਓ ਦੀ ਜਗ੍ਹਾ ਨਾ ਤੁਸੀਂ ਕੁਕਿੰਗ ਆਇਲ ਵੀ ਲੈ ਸਕਦੇ ਹੋ। ਲਓ ਜੀ, ਘਿਓ ਗਰਮ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਜੀਰਾ ਤੇ ਅੱਧਾ ਛੋਟਾ ਚਮਚ ਹੀ ਪਾਵਾਂਗੇ ਸਾਬਤ ਧਨੀਏ ਦਾ। ਤੇ ਇਹਦੇ ਵਿੱਚ ਜਿਹੜਾ ਜਿਹੜਾ ਮੈਂ ਸਮਾਨ ਪਾ ਰਹੀ ਹਾਂ ਨਾ, ਉਹਦੇ ਵਿੱਚੋਂ ਜਿਹੜਾ ਚੀਜ਼ ਜਾਂ ਜਿਹੜਾ ਸਮਾਨ ਤੁਸੀਂ ਵਰਤਾਂ ਵਿੱਚ ਨਹੀਂ ਖਾਂਦੇ ਉਹ ਤੁਸੀਂ ਨਾ ਪਾਓ, ਤੇ ਅਸੀਂ ਖਾ ਲੈਂਦੇ ਹਾਂ, ਯਾਨੀ ਕਿ ਸਾਡੇ ਘਰ ਖਾਧਾ ਜਾਂਦਾ, ਉਹ ਸਮਾਨ ਮੈਂ ਇਹਦੇ ਵਿੱਚ ਪਾ ਰਹੀ ਹਾਂ। ਤੇ ਜਦੋਂ ਜੀਰਾ ਔਰ ਧਨੀਆ ਅੱਛੀ ਤਰ੍ਹਾਂ ਭੁੱਜ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਅਦਰਕ ਔਰ ਹਰੀ ਮਿਰਚ ਦਾ ਪੇਸਟ। ਇਹ ਮੈਂ ਇਕੱਠੀਆਂ ਹਰੀਆਂ ਮਿਰਚਾਂ ਤੇ ਅਦਰਕ ਇਹ ਕੁੱਟ ਕੇ ਰੱਖ ਲੈਂਦੀ ਹਾਂ ਤੇ ਉਹਦੇ ਵਿੱਚੋਂ ਹੀ ਮੈਂ ਇਹਦੇ ਵਿੱਚ ਪਾਇਆ ਹੈ ਕੁੱਟ ਕੇ ਜਾਂ ਪੀਸ ਕੇ। ਤੇ ਤੁਸੀਂ ਚਾਹੋ ਤਾਂ ਇਹਨਾਂ ਨੂੰ ਕੁੱਟ ਕੇ ਵੀ ਪਾ ਸਕਦੇ ਹੋ। ਇਹਦੇ ਵਿੱਚ ਦੋ ਹਰੀਆਂ ਮਿਰਚਾਂ ਤੇ ਥੋੜਾ ਜਿਹਾ ਅਦਰਕ ਲੈ ਕੇ ਇਹਨੂੰ ਕੁੱਟ ਸਕਦੇ ਹੋ ਜਾਂ ਗ੍ਰਾਈਂਡ ਕਰ ਸਕਦੇ ਹੋ। ਇਹਨਾਂ ਨੂੰ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਤੇ ਬਸ ਜਦੋਂ ਅਦਰਕ ਔਰ ਇਹ ਹਰੀਆਂ ਮਿਰਚਾਂ ਵਾਲਾ ਪੇਸਟ ਹੈ ਨਾ ਜਿਹੜਾ, ਇਹ ਭੁੱਜ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਅੱਧਾ ਛੋਟਾ ਚਮਚ ਪਾਵਾਂਗੇ ਹਲਦੀ। ਤੇ ਹਲਦੀ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਕਿ ਕੱਚਾ ਜਿਹਾ ਸਵਾਦ ਨਾ ਆਵੇ। ਤੇ ਹਲਦੀ ਭੁੱਜ ਜਾਵੇ, ਵਧੀਆ ਜੀ ਖੁਸ਼ਬੂ ਆਉਣ ਲੱਗ ਪਏ ਹਲਦੀ ਭੁੱਜਣ ਦੀ, ਤੇ ਇਹ ਆਪਾਂ ਉਬਲੇ ਹੋਏ ਤੋੜੇ ਹੋਏ ਆਲੂ ਪਾਵਾਂਗੇ। ਤੇ ਆਲੂਆਂ ਨੂੰ ਵੀ ਆਪਾਂ ਇਸ ਤਰ੍ਹਾਂ ਤੜਕੇ ਦੇ ਨਾਲ ਥੋੜਾ ਜਿਹਾ ਭੁੰਨ ਲਵਾਂਗੇ। ਆਲੂਆਂ ਦਾ ਸਵਾਦ ਵਧੀਆ ਆਉਂਦਾ ਹੈ ਔਰ ਇਹ ਬਹੁਤ ਹੀ ਛੇਤੀ ਬਣ ਜਾਂਦੀ ਹੈ ਇਹ ਵਾਲੀ ਸਬਜ਼ੀ, ਬਹੁਤ ਜ਼ਿਆਦਾ ਦੇਰ ਨਹੀਂ ਲੱਗਦੀ ਕਿਉਂਕਿ ਆਪਾਂ ਇਹਦੇ ਵਿੱਚ ਕੁਝ ਤੇ ਭੁੰਨਣਾ ਨਹੀਂ ਹੈ ਪਿਆਜ਼ ਵਗੈਰਾ, ਤੇ ਨਾ ਹੀ ਮੈਂ ਇਹਦੇ ਵਿੱਚ ਪਾਣੇ ਆ ਟਮਾਟਰ। ਇਸ ਤਰ੍ਹਾਂ ਥੋੜਾ ਜਿਹਾ ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਤੇ ਪਾਣੀ ਪਾਉਣ ਤੋਂ ਪਹਿਲਾਂ ਨਾ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਸਵਾਦ ਦੇ ਮੁਤਾਬਿਕ ਵਰਤ ਵਾਲਾ ਲੂਣ। ਤੇ ਮੈਂ ਇੱਥੇ ਇੱਕ ਛੋਟਾ ਚਮਚ ਭਰ ਕੇ ਪਾਇਆ ਹੈ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਤੇ ਜੇ ਗਰਮ ਮਸਾਲੇ ਦੀ ਵਰਤੋਂ ਕਰਦੇ ਹੋ ਨਾ ਵਰਤਾਂ ਦੇ ਦਿਨਾਂ ਵਿੱਚ, ਤੇ ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ ਵੀ ਪਾ ਲਵੋ। ਅੱਧਾ ਛੋਟਾ ਚਮਚ ਪਾਵਾਂਗੇ ਧਨੀਆ ਪਾਊਡਰ, ਥੋੜਾ ਜਿਹਾ ਆਪਾਂ ਸਾਬਤ ਪਾਇਆ, ਥੋੜਾ ਜਿਹਾ ਪਾਊਡਰ ਵੀ ਪਾਵਾਂਗੇ। ਤੇ ਬਸ ਹੁਣ ਨਾਲ ਹੀ ਪਾ ਦੇਵਾਂਗੇ ਇਹਦੇ ਵਿੱਚ ਪਾਣੀ। ਇਹ ਮੈਂ ਹਜੇ 1.5 ਗਲਾਸ ਪਾਣੀ ਪਾ ਰਹੀ ਹਾਂ। ਜਦੋਂ ਸਬਜ਼ੀ ਰਿੱਝ ਜਾਏਗੀ ਫਿਰ ਚੈੱਕ ਕਰਕੇ ਉਹਦੀ ਕੰਸਿਸਟੈਂਸੀ ਸੈੱਟ ਕਰਕੇ ਉਸ ਤਰ੍ਹਾਂ ਪਾਣੀ ਹੋਰ ਪਾ ਲਵਾਂਗੇ, ਜਾਂ ਜਿੰਨੀ ਤੁਸੀਂ ਇਹਦੀ ਕੰਸਿਸਟੈਂਸੀ ਰੱਖਣਾ ਚਾਹੁੰਦੇ ਹੋ, ਰਸਾ ਰੱਖਣਾ ਚਾਹੁੰਦੇ ਹੋ ਸਬਜ਼ੀ ਦਾ, ਓਨਾ ਪਾਣੀ ਪਾ ਲਵੋ। ਮੈਂ ਹਜੇ 1.5 ਗਲਾਸ ਪਾਇਆ, ਛੋਟਾ ਵਾਲਾ 1.5 ਗਲਾਸ। ਤੇ ਸਾਰੀ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਤੇ ਮਿਕਸ ਕਰਨ ਤੋਂ ਬਾਅਦ ਨਾ ਗੈਸ ਦੀ ਫੁੱਲ ਫਲੇਮ ਤੇ ਆਪਾਂ ਇਹਨਾਂ ਨੂੰ ਆਲੂਆਂ ਨੂੰ ਪਕਾ ਲਵਾਂਗੇ। ਆਲੂ ਔਰ ਰਸਾ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ ਔਰ ਗਾੜੀ ਜੀ ਰਸੇ ਵਾਲੀ ਸਬਜ਼ੀ ਤਿਆਰ ਹੋ ਜਾਏਗੀ, ਪਰ ਪਕਾਵਾਂਗੇ ਢੱਕ ਕੇ।
ਤੇ ਹੁਣ ਇੱਥੇ ਦੇਖੋ ਜੀ, ਗੈਸ ਦੀ ਫੁੱਲ ਫਲੇਮ ਤੇ ਨਾ ਮੈਂ ਸਬਜ਼ੀ ਨੂੰ ਢੱਕ ਕੇ 3 ਤੋਂ 4 ਮਿੰਟ ਤੱਕ ਉਬਾਲ ਲਿਆ ਹੈ, ਯਾਨੀ ਕਿ ਰਿਝਾ ਲਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਇਹ ਕਾਫੀ ਗਾੜਾ ਹੋ ਚੁੱਕਿਆ ਇਹਦਾ ਜਿਹੜਾ ਰਸਾ ਸੀ, ਜਿਹੜਾ ਆਪਾਂ ਪਾਣੀ ਪਾਇਆ ਸੀ ਨਾ, ਉਹ ਦੇਖੋ ਰਿੱਝ ਰਿੱਝ ਕੇ ਨਾ ਕਾਫੀ ਗਾੜਾ ਹੋ ਗਿਆ। ਤੇ ਇਸੇ ਕਰਕੇ ਮੈਂ ਆਲੂ ਤੋੜ ਕੇ ਪਾਏ ਸੀ ਕਿ ਜਿਹੜੇ ਬਰੀਕ ਆਲੂ ਹੋ ਜਾਂਦੇ ਨੇ ਨਾ, ਉਹ ਇਹਦੇ ਵਿੱਚ ਪਾਣੀ ਦੇ ਵਿੱਚ ਯਾਨੀ ਕਿ ਰਿੱਝ ਰਿੱਝ ਕੇ ਘੁਲ ਜਾਂਦੇ ਨੇ ਤੇ ਜਿਹੜਾ ਰਸਾ ਆਪੇ ਗਾੜਾ ਹੋ ਜਾਂਦਾ ਹੈ ਔਰ ਬਹੁਤ ਸਵਾਦ ਲੱਗਦਾ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਪਾਵਾਂਗੇ ਕੱਟੀ ਹੋਈ ਇੱਕ ਹਰੀ ਮਿਰਚ, ਸੋਹਣੀ ਲੱਗਦੀ ਹੈ ਦੇਖਣ ਵਿੱਚ, ਨਾਲੇ ਸਵਾਦ ਵੀ ਵਧੀਆ ਆਉਂਦਾ ਹੈ। ਤੇ ਇਹਦੇ ਵਿੱਚ ਮੈਂ ਟਮਾਟਰ ਨਹੀਂ ਪਾਏ ਨਾ, ਤੇ ਇਸ ਕਰਕੇ ਮੈਂ ਇਹਦੇ ਵਿੱਚ ਅੱਧਾ ਨਿੰਬੂ ਨਿਚੋੜ ਰਹੀ ਹਾਂ। ਤੁਸੀਂ ਚਾਹੋ ਤਾਂ ਟਮਾਟਰ ਪਾ ਸਕਦੇ ਹੋ ਇਹਨੂੰ ਚਟਪਟਾ ਬਣਾਉਣ ਵਾਸਤੇ, ਜਾਂ ਤੇ ਨਿੰਬੂ ਖਾਂਦੇ ਹੋ ਤੇ ਨਿੰਬੂ ਪਾ ਸਕਦੇ ਹੋ, ਨਹੀਂ ਤੇ ਆਮਚੂਰ ਪਾਊਡਰ ਵੀ ਪਾ ਸਕਦੇ ਹੋ। ਤੇ ਬਸ ਲਾਸਟ ਵਿੱਚ ਹੁਣ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ, ਤੇ ਧਨੀਏ ਨਾਲ ਤੇ ਸਬਜ਼ੀ ਦੀ ਰੰਗਤ ਹੋਰ ਵੀ ਵੱਧ ਜਾਏਗੀ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਸਾਡੀ ਇੱਕਦਮ ਸਿੰਪਲ ਜਿਹੀ ਬਿਨਾਂ ਲਸਣ ਔਰ ਬਿਨਾਂ ਪਿਆਜ਼ ਤੋਂ ਆਲੂਆਂ ਦੀ ਸਬਜ਼ੀ ਹੋ ਗਈ ਹੈ ਤਿਆਰ। ਤੇ ਆਓ ਹੁਣ ਆਪਾਂ ਬਣਾਉਂਦੇ ਹਾਂ ਹਲਵਾ। ਤੇ ਹਲਵਾ ਬਣਾਉਣ ਵਾਸਤੇ ਇੱਕ ਭਾਂਡੇ ਦੇ ਵਿੱਚ ਆਪਾਂ ਪਾਵਾਂਗੇ 2 ਕੱਪ ਪਾਣੀ। ਤੇ ਹੁਣ ਗੈਸ ਦੀ ਫਲੇਮ ਨੂੰ ਕਰਾਂਗੇ ਔਨ। ਤੇ ਪਾਣੀ ਦੇ ਵਿੱਚ ਆਪਾਂ ਪਾਵਾਂਗੇ ਪੌਣਾ ਕੱਪ ਚੀਨੀ, ਪੌਣਾ ਕੱਪ ਯਾਨੀ ਕਿ 1 ਕੱਪ ਤੋਂ ਥੋੜਾ ਜਿਹਾ ਘੱਟ। ਇਹ ਪਾਣੀ ਔਰ ਚੀਨੀ ਦਾ ਨਾਪ ਜਿਹੜਾ ਮੈਂ ਲਿਆ ਹੈ ਨਾ, 1 ਕੱਪ ਆਟੇ ਵਾਸਤੇ ਲਿਆ ਹੈ। ਤੇ ਹੁਣ ਆਪਾਂ ਕੀ ਕਰਨਾ, ਇਹ ਚੀਨੀ ਜਿਹੜੀ ਹੈ ਨਾ, ਇਹ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੁਲ ਜਾਏ, ਇੰਨਾ ਕੁ ਆਪਾਂ ਪਾਣੀ ਨੂੰ ਗਰਮ ਕਰਨਾ ਹੈ। ਆਪਾਂ ਇੱਥੇ ਕੋਈ ਗਾੜੀ ਇੱਕ ਤਾਰ ਦੀ ਦੋ ਤਾਰ ਦੀ ਕੋਈ ਚਾਸ਼ਨੀ ਨਹੀਂ ਬਣਾਣੀ, ਬਸ ਚੰਗੀ ਤਰ੍ਹਾਂ ਚੀਨੀ ਘੁਲ ਜਾਵੇ ਪਾਣੀ ਦੇ ਵਿੱਚ, ਇੰਨਾ ਕੁ ਆਪਾਂ ਇਹਨੂੰ ਗਰਮ ਕਰ ਲਵਾਂਗੇ। ਚੀਨੀ ਔਰ ਪਾਣੀ ਨੂੰ ਗਰਮ ਰੱਖਣ ਤੋਂ ਬਾਅਦ ਆਪਾਂ ਗੈਸ ਤੇ ਦੂਸਰੀ ਸਾਈਡ ਤੇ ਰੱਖਾਂਗੇ ਇੱਕ ਕੜਾਈ, ਤੇ ਕੜਾਈ ਦੇ ਵਿੱਚ ਪਾਵਾਂਗੇ ਅੱਧਾ ਕੱਪ ਦੇਸੀ ਘਿਓ। ਤੇ ਥੋੜਾ ਜਿਹਾ ਘਿਓ ਇਹਦੇ ਵਿੱਚੋਂ ਹਜੇ ਮੈਂ ਰੱਖ ਰਹੀ ਹਾਂ, ਬਾਅਦ 'ਚ ਜ਼ਰੂਰਤ ਪਏਗੀ ਤੇ ਪਾ ਲਵਾਂਗੇ। ਤੇ ਜਦੋਂ ਘਿਓ ਹਲਕਾ ਜਿਹਾ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ 1 ਕੱਪ ਰਾਜਗੀਰੀ ਦਾ ਆਟਾ। ਰਾਜਗੀਰੀ ਜਾਂ ਰਾਜਗੀਰਾ ਜੋ ਵੀ ਤੁਸੀਂ ਕਹਿੰਦੇ ਹੋ, ਤੇ ਕਈ ਕਈ ਇਲਾਕਿਆਂ ਵਿੱਚ ਇਹਨੂੰ ਸੀਲ ਦਾ ਆਟਾ ਵੀ ਕਹਿੰਦੇ ਨੇ, ਤੇ ਵਰਤ 'ਚ ਖਾਣ ਵਾਲਾ ਆਟਾ ਹੈ, ਫਲਾਹਾਰੀ ਆਟਾ ਵੀ ਕਹਿੰਦੇ ਨੇ ਇਹਨੂੰ। ਤੇ ਹੁਣ ਘਿਓ 'ਚ ਮਿਕਸ ਕਰਕੇ ਨਾ ਆਟੇ ਨੂੰ ਗੈਸ ਦੀ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਭੁੰਨਾਂਗੇ ਲਾਈਟ ਜਿਹਾ ਬਰਾਊਨ ਕਲਰ ਆਉਣ ਤੱਕ। ਤੇ ਵਰਤ ਦੇ ਦਿਨਾਂ ਵਿੱਚ ਜਦੋਂ ਆਪਣਾ ਹਲਵਾ ਖਾਣ ਨੂੰ ਜੀ ਕਰੇ ਤੇ ਸੂਜੀ ਔਰ ਆਟਾ ਤੇ ਆਪਾਂ ਖਾ ਨਹੀਂ ਸਕਦੇ, ਇਸ ਕਰਕੇ ਇਸ ਤਰ੍ਹਾਂ ਦਾ ਫਲਾਹਾਰੀ ਆਟੇ ਦਾ ਹਲਵਾ ਬਣਾ ਕੇ ਖਾਓ, ਬਹੁਤ ਸਵਾਦ ਲੱਗਦਾ ਹੈ। ਤੇ ਮੇਰੇ ਇੱਕ ਪਿਆਰੇ ਸਬਸਕ੍ਰਾਈਬਰ ਅਭਿਨੰਦਨੀ ਯਾਦਵ ਦਾ ਮੈਨੂੰ ਕਮੈਂਟ ਆਇਆ ਸੀ ਕਿ ਵਰਤ 'ਚ ਖਾਣ ਵਾਲੀ, ਯਾਨੀ ਕਿ ਵਰਤ ਦੇ ਦਿਨਾਂ 'ਚ ਖਾਣ ਵਾਲੀ ਜਿਹੜੀ ਵੀ ਰੈਸਿਪੀ ਹੈ ਉਹਦੀ ਵੀਡੀਓ ਸ਼ੇਅਰ ਕਰੋ, ਠੀਕ ਵਧੀਆ ਜੀ ਰੈਸਿਪੀ ਦੀ। ਤੇ ਉਹਨਾਂ ਦੀ ਰਿਕੁਐਸਟ ਤੇ ਅੱਜ ਮੈਂ ਹਲਵਾ ਪੂੜੀ ਔਰ ਆਲੂ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗੀ ਇਹ ਰੈਸਿਪੀ। ਤੇ ਹੁਣ ਇੱਧਰ ਦੇਖੋ ਜੀ, ਜਿਹੜੀ ਚੀਨੀ ਹੈ ਨਾ ਉਹ ਵੀ ਪਾਣੀ 'ਚ ਚੰਗੀ ਤਰ੍ਹਾਂ ਘੁਲ ਚੁੱਕੀ ਹੈ। ਤੇ ਹੁਣ ਬਸ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਆਪਾਂ ਬੰਦ, ਤੇ ਇਹਨੂੰ ਇੱਕ ਸਾਈਡ ਤੇ ਰੱਖ ਦਾਂਗੇ। ਇਹਦੀ ਵਰਤੋਂ ਆਪਾਂ ਬਾਅਦ ਵਿੱਚ ਕਰਦੇ ਹਾਂ ਜਦੋਂ ਆਟਾ ਭੁੱਜ ਜਾਏਗਾ। ਤੇ ਹੁਣ ਇੱਥੇ ਦੇਖੋ ਜੀ, ਥੋੜੀ ਦੇਰ ਭੁੰਨਣ ਤੋਂ ਬਾਅਦ ਨਾ ਆਟੇ ਦਾ ਕਲਰ ਥੋੜਾ ਜਿਹਾ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ ਨਾ, ਤੇ ਆਟਾ ਫੁੱਲਣਾ ਵੀ ਸ਼ੁਰੂ ਹੋ ਗਿਆ, ਵਧੀਆ ਭੁੱਜਦਾ ਪਿਆ। ਤੇ ਹੁਣ ਐਸੀ ਸਟੇਜ ਤੇ ਆਪਾਂ ਕੀ ਕਰਾਂਗੇ, ਇਹਦੇ ਵਿੱਚ ਪਾ ਦੇਵਾਂਗੇ ਰਲੇ ਮਿਲੇ ਡਰਾਈ ਫਰੂਟਸ। ਇੱਥੇ ਮੈਂ ਪਿਸਤਾ, ਕਾਜੂ ਤੇ ਬਦਾਮ ਲਏ ਨੇ ਬਰੀਕ ਬਰੀਕ ਕੱਟੇ ਹੋਏ। ਤੇ ਇਸ ਤਰ੍ਹਾਂ ਨਾ ਜਿੰਨਾ ਆਟੇ 'ਚ ਕਸਰ ਰਹਿ ਗਈ ਹੈ, ਉਹ ਆਟਾ ਵੀ ਭੁੱਜ ਜਾਏਗਾ ਤੇ ਨਾਲ ਹੀ ਡਰਾਈ ਫਰੂਟਸ ਵੀ ਭੁੱਜ ਜਾਣਗੇ। ਵੱਖਰਾ ਭੁੰਨਣ ਦੀ ਆਪਾਂ ਨੂੰ ਬਿਲਕੁਲ ਵੀ ਲੋੜ ਨਹੀਂ ਪਏਗੀ। ਡਰਾਈ ਫਰੂਟਸ ਨੂੰ ਜਿਹੜਾ ਆਪਾਂ ਵੱਖਰਾ ਘਿਓ 'ਚ ਭੁੰਨ ਕੇ ਪਾਉਂਦੇ ਆ ਨਾ, ਉਹਦੀ ਜ਼ਰੂਰਤ ਨਹੀਂ ਪਏਗੀ। ਹਲਵਾ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਏਗਾ। ਤੇ ਬਸ ਇੰਨਾ ਹੈ ਕਿ ਜਦੋਂ ਵੀ ਕੋਈ ਆਟਾ ਭੁੰਨੋ ਨਾ ਲੱਡੂਆਂ ਵਾਸਤੇ ਜਾਂ ਹਲਵੇ ਵਾਸਤੇ, ਤੇ ਆਰਾਮ ਨਾਲ ਬੜਾ ਹੀ ਪੇਸ਼ੈਂਸ ਰੱਖਦੇ ਹੋਏ ਗੈਸ ਦੀ ਮੀਡੀਅਮ ਜਾਂ ਮੀਡੀਅਮ ਟੂ ਲੋ ਫਲੇਮ ਤੇ ਭੁੰਨੋ, ਬਹੁਤ ਹੀ ਵਧੀਆ ਸਵਾਦ ਆਉਂਦਾ ਹੈ ਹਲਵੇ ਦਾ, ਪੰਜੀਰੀ ਦਾ ਜਾਂ ਲੱਡੂਆਂ ਦਾ। ਤੇ ਹੁਣ ਇੱਥੇ ਨਾ ਡਰਾਈ ਫਰੂਟਸ ਪਾਉਣ ਤੋਂ ਬਾਅਦ ਮੈਂ 1 ਤੋਂ 1.5 ਮਿੰਟ ਤੱਕ ਹੋਰ ਆਟੇ ਨੂੰ ਭੁੰਨਿਆ ਹੈ ਤੇ ਜਿਹੜੀ ਆਟੇ 'ਚ ਕਸਰ ਸੀ ਉਹ ਵੀ ਪੂਰੀ ਹੋ ਗਈ ਤੇ ਡਰਾਈ ਫਰੂਟਸ ਵੀ ਭੁੱਜ ਚੁੱਕੇ ਨੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਘਿਓ ਵੀ ਉੱਪਰ ਆ ਚੁੱਕਿਆ ਹੈ, ਆਟਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੀਨੀ ਵਾਲਾ ਗਰਮ ਪਾਣੀ। ਸਾਰਾ ਇਕੱਠਾ ਹੀ ਪਾ ਦਾਂਗੇ ਇੱਕੋ ਵਾਰੀ। ਹੋਰ ਜੋ ਵੀ ਚੀਨੀ ਔਰ ਗੁੜ ਵਾਲਾ ਪਾਣੀ ਹੋਏ ਨਾ, ਤੇ ਉਹਨੂੰ ਹਮੇਸ਼ਾ ਛਾਣ ਕੇ ਹੀ ਪਾਣਾ ਚਾਹੀਦਾ। ਜੋ ਵੀ ਇੰਪਿਉਰਿਟੀਜ਼ ਹੁੰਦੀਆਂ ਨੇ ਚੀਨੀ 'ਚ ਜਾਂ ਗੁੜ ਵਿੱਚ, ਤੇ ਉਹ ਫਿਰ ਛਾਨਣੀ 'ਚ ਵੱਖਰੀਆਂ ਰਹਿ ਜਾਂਦੀਆਂ ਨੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਚਲਾਵਾਂਗੇ ਜਦ ਤੱਕ ਕਿ ਇਹ ਹਲਵੇ ਦੀ ਸਟੇਜ 'ਚ ਨਹੀਂ ਆ ਜਾਂਦਾ, ਯਾਨੀ ਕਿ ਗਾੜਾ ਨਹੀਂ ਹੋ ਜਾਂਦਾ। ਤੇ ਦੇਖੋ ਜੀ, ਮੈਂ ਇਹਨੂੰ ਪਾਣੀ ਪਾਉਣ ਤੋਂ ਬਾਅਦ ਲਗਾਤਾਰ ਚਲਾਇਆ ਤੇ ਕਾਫੀ ਗਾੜਾ ਹੋ ਗਿਆ। ਸਾਰਾ ਪਾਣੀ ਜਿਹੜਾ ਆਟੇ ਨੇ ਐਬਜ਼ੌਰਬ ਕਰ ਲਿਆ। ਬਾਕੀ ਡਰਾਈ ਫਰੂਟਸ ਤੇ ਆਪਾਂ ਇਹਦੇ ਵਿੱਚ ਪਾਏ ਹੋਏ ਨੇ, ਪਰ ਥੋੜੀ ਜਿਹੀ ਪਾਵਾਂਗੇ ਕਿਸ਼ਮਿਸ਼। ਤੇ ਕਿਸ਼ਮਿਸ਼ ਜਿਹੜੀ ਹੈ ਨਾ, ਉਹ ਮੈਂ ਬਾਅਦ ਵਿੱਚ ਹੀ ਪਾਉਂਦੀ ਹਾਂ ਹਮੇਸ਼ਾ। ਉਹ ਕੀ ਹੁੰਦਾ, ਜਦੋਂ ਆਪਾਂ ਪਾਣੀ ਪਾ ਕੇ ਰਿੰਨੋ ਨਾ, ਤੇ ਉਹ ਥੋੜੀ ਜਿਹੀ ਜ਼ਿਆਦਾ ਸੌਫਟ ਹੋ ਜਾਂਦੀ ਹੈ। ਜੇ ਇਲਾਇਚੀ ਦਾ ਫਲੇਵਰ ਪਸੰਦ ਹੈ ਤਾਂ ਥੋੜਾ ਜਿਹਾ ਪਾ ਦਿਓ ਇਲਾਇਚੀ ਪਾਊਡਰ। ਇਹ ਹਰੀਆਂ ਇਲਾਇਚੀਆਂ ਦਾ ਪਾਊਡਰ ਹੈ। ਤੇ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ। ਜੇ ਪਸੰਦ ਹੈ ਨਾਰੀਅਲ ਦਾ ਫਲੇਵਰ ਤੇ ਪਾਓ, ਨਹੀਂ ਤੇ ਵੈਸੇ ਵੀ ਇਹ ਜਿਹੜਾ ਹਲਵਾ ਹੈ ਬਹੁਤ ਹੀ ਸਵਾਦ ਬਣਦਾ ਹੈ। ਤੇ ਡਰਾਈ ਫਰੂਟਸ ਦੀ ਵੀ ਇਹਦੇ ਵਿੱਚ ਕੋਈ ਜ਼ਰੂਰਤ ਨਹੀਂ ਹੁੰਦੀ, ਬਸ ਸਵਾਦ ਲੱਗਦਾ, ਵੇਖਣ 'ਚ ਵਧੀਆ ਲੱਗਦਾ ਹੈ ਨਾ। ਤੇ ਜੇ ਘਰ 'ਚ ਬਜ਼ੁਰਗਾਂ ਨੇ ਖਾਣਾ ਹੈ ਤੇ ਡਰਾਈ ਫਰੂਟ ਤੁਸੀਂ ਪੀਸ ਕੇ ਵੀ ਪਾ ਸਕਦੇ ਹੋ। ਠੀਕ ਹੈ, ਇਹ ਦੇਖੋ ਜੀ, ਕਿੰਨਾ ਵਧੀਆ ਇੱਕਦਮ ਗਾੜਾ ਹਲਵਾ ਹੋ ਗਿਆ ਤਿਆਰ। ਇੱਕਦਮ ਹਲਵੇ ਦੀ ਸਟੇਜ 'ਚ ਆ ਗਿਆ ਨਾ, ਜਿਹੜਾ ਆਪਾਂ ਰਾਜਗਿਰੀ ਦੇ ਆਟੇ ਦਾ ਬਣਾਇਆ। ਇਹ ਲੱਗ ਰਿਹਾ ਹੈ ਕਿ ਰਾਜਗਿਰੀ ਦੇ ਆਟੇ ਦਾ ਹਲਵਾ ਹੈ, ਫਲਾਰੀ ਆਟੇ ਦਾ, ਜਿਵੇਂ ਆਪਾਂ ਸੂਜੀ ਦਾ ਜਾਂ ਆਟੇ ਦਾ ਬਣਾਉਂਦੇ ਹਾਂ, ਬਿਲਕੁਲ ਉਸ ਤਰ੍ਹਾਂ ਦਾ ਇਹਦਾ ਟੈਕਸਚਰ ਆਇਆ ਹੈ। ਤੇ ਜਿਹੜਾ ਘਿਓ ਮੈਂ ਆਟਾ ਭੁੰਨਣ ਲੱਗਿਆ ਪਾਇਆ ਸੀ ਨਾ, ਉਹਦੇ ਵਿੱਚ ਹੀ ਹਲਵਾ ਬਣ ਕੇ ਤਿਆਰ ਹੋ ਗਿਆ। ਜਿਹੜਾ ਥੋੜਾ ਜਿਹਾ ਘਿਓ ਰੱਖਿਆ ਸੀ, ਉਹਦੀ ਜ਼ਰੂਰਤ ਨਹੀਂ ਪਈ। ਤੇ ਜੇਕਰ ਤੁਹਾਨੂੰ ਜ਼ਰੂਰਤ ਪਵੇ, ਸੁੱਕਾ ਸੁੱਕਾ ਹਲਵਾ ਲੱਗੇ, ਤੇ ਤੁਸੀਂ ਪਾ ਸਕਦੇ ਹੋ। ਠੀਕ ਹੈ ਜੀ, ਗੈਸ ਦੀ ਫਲੇਮ ਨੂੰ ਕਰ ਦਵਾਂਗੇ ਬੰਦ। ਤੇ ਲਓ ਜੀ, ਵਰਤਾਂ 'ਚ ਖਾਣ ਵਾਲੇ ਫਲਾਰੀ ਆਟੇ ਦਾ ਹਲਵਾ ਹੋ ਗਿਆ ਤਿਆਰ। ਬਹੁਤ ਹੀ ਵਧੀਆ ਹਲਵਾ ਬਣਿਆ ਹੈ ਤੇ ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ। ਹਲਵਾ ਔਰ ਸਬਜ਼ੀ ਤਿਆਰ ਹੈ ਜੀ। ਤੇ ਹੁਣ ਰਹਿ ਗਈਆਂ ਪੂੜੀਆਂ। ਤੇ ਪੂੜੀਆਂ ਬਣਾਉਣ ਵਾਸਤੇ ਮੈਂ ਇੱਥੇ ਲਿਆ ਹੈ 1.5 ਕੱਪ ਵਰਤ ਵਾਲਾ ਆਟਾ, ਯਾਨੀ ਕਿ ਸਿੰਗਾੜੇ ਦਾ ਆਟਾ। ਤੇ ਸਿੰਗਾੜੇ ਦੇ ਆਟੇ ਦੀ ਜਗ੍ਹਾ ਤੁਸੀਂ ਕੁੱਟੂ ਦਾ ਆਟਾ ਵੀ ਲੈ ਸਕਦੇ ਹੋ ਜਾਂ ਫਿਰ ਰਾਜਗਿਰੀ ਦਾ ਆਟਾ ਵੀ ਲੈ ਸਕਦੇ ਹੋ, ਜਿਹਦਾ ਆਪਾਂ ਹਲਵਾ ਬਣਾਇਆ ਹੈ। ਤੇ ਹੁਣ ਆਟੇ ਦੇ ਵਿੱਚ ਨਾ ਆਪਾਂ ਪਾਵਾਂਗੇ ਦੋ ਇਸ ਤਰ੍ਹਾਂ ਦੇ ਮੀਡੀਅਮ ਸਾਈਜ਼ ਦੇ ਆਲੂ ਉਬਲੇ ਹੋਏ ਕੱਦੂਕਸ ਕਰਕੇ। ਤੇ ਕੱਦੂਕਸ ਜਿਹੜਾ ਆਪਾਂ ਲੈਣਾ ਹੈ, ਉਹ ਬਰੀਕ ਵਾਲਾ ਲੈਣਾ ਹੈ, ਕਿ ਮੋਟਾ ਨਹੀਂ ਲੈਣਾ, ਕਿ ਆਲੂ ਇਹਨਾਂ ਜਿਹੜਾ ਜਿਹੜਾ ਵੀ ਇਹਦੇ ਵਿੱਚ ਮੋਟਾ ਆਲੂ ਨਹੀਂ ਆਉਣਾ ਚਾਹੀਦਾ, ਕਿਉਂਕਿ ਜਿਹੜਾ ਵਰਤ ਵਾਲਾ ਆਟਾ ਹੁੰਦਾ ਹੈ ਨਾ, ਇਹਦੀਆਂ ਪੂੜੀਆਂ ਥੋੜੀਆਂ ਜਿਹੀਆਂ ਔਖੀਆਂ ਵੇਲੀਆਂ ਜਾਂਦੀਆਂ ਨੇ। ਤੇ ਜੇਕਰ ਇਹਦੇ ਵਿੱਚ ਮੋਟਾ ਆਲੂ ਆ ਜਾਏਗਾ ਤੇ ਹੋਰ ਵੀ ਔਖੀਆਂ ਵੇਲੀਆਂ ਜਾਣਗੀਆਂ। ਇਸ ਕਰਕੇ ਬਸ ਇਹ ਧਿਆਨ ਰੱਖਦੇ ਹੋਏ ਆਲੂ ਨੂੰ ਚੰਗੀ ਤਰ੍ਹਾਂ ਮੈਸ਼ ਕਰਨਾ ਹੈ, ਚੰਗੀ ਤਰ੍ਹਾਂ ਛੋਟੇ ਕੱਦੂਕਸ ਨਾਲ ਕੱਦੂਕਸ ਕਰ ਲੈਣਾ ਹੈ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ। ਤੇ ਮੈਂ ਸਬਜ਼ੀ ਦੇ ਵਿੱਚ ਕਾਲੀਆਂ ਮਿਰਚਾਂ ਨਹੀਂ ਪਾਈਆਂ, ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਜੇ ਲਾਲ ਮਿਰਚਾਂ ਖਾਂਦੇ ਹੋ ਤਾਂ ਲਾਲ ਮਿਰਚਾਂ ਵੀ ਪਾ ਸਕਦੇ ਹੋ। ਤੇ ਨਾਲ ਹੀ ਪਾਵਾਂਗੇ ਅੱਧਾ ਛੋਟਾ ਚਮਚ ਵਰਤ ਵਾਲਾ ਲੂਣ ਤੇ ਅੱਧਾ ਛੋਟਾ ਚਮਚ ਪਾਵਾਂਗੇ ਹਰੀ ਮਿਰਚ ਤੇ ਅਦਰਕ ਵਾਲਾ ਪੇਸਟ ਜਿਹੜਾ ਆਪਾਂ ਸਬਜ਼ੀ 'ਚ ਪਾਇਆ ਸੀ। ਚਾਹੋ ਤਾਂ ਹਰੀਆਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਕੇ ਪਾ ਸਕਦੇ ਹੋ, ਅਦਰਕ ਕੱਦੂਕਸ ਕਰਕੇ ਪਾ ਸਕਦੇ ਹੋ, ਪਰ ਬਰੀਕ ਬਰੀਕ ਕੱਟਿਓ ਹਰੀਆਂ ਮਿਰਚਾਂ ਤਾਂ ਕਿ ਪੂੜੀਆਂ ਫਟਣ ਨਾ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਨਾ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜਾ ਜਿਹਾ ਕੁਕਿੰਗ ਆਇਲ ਵੀ ਪਾ ਸਕਦੇ ਹੋ। ਤੇ ਬਸ ਹੁਣ ਜਿੰਨਾ ਕੁ ਪਾਣੀ ਦੀ ਲੋੜ ਹੈ ਨਾ, ਓਨਾ ਪਾਣੀ ਪਾ ਕੇ ਆਪਾਂ ਆਟਾ ਗੁੰਨ ਲੈਣਾ ਹੈ, ਕਿਉਂਕਿ ਆਪਾਂ ਇਹਦੇ ਵਿੱਚ ਆਲੂ ਪਾਏ ਹੋਏ ਨੇ ਤੇ ਆਟਾ ਜਿਹੜਾ ਆਪਾਂ ਗੁੰਨਣਾ ਉਹ ਟਾਈਟ ਗੁੰਨਣਾ ਹੈ। ਇਸ ਕਰਕੇ ਪਾਣੀ ਨੂੰ ਧਿਆਨ ਰੱਖ ਕੇ ਪਾਣਾ ਹੈ, ਥੋੜਾ ਥੋੜਾ ਹੱਥ ਤੇ ਪਾਉਂਦੇ ਹੋਏ। ਤੇ ਲਓ ਜੀ, ਥੋੜਾ ਥੋੜਾ ਪਾਣੀ ਪਾ ਕੇ ਨਾ ਮੈਂ ਟਾਈਟ ਆਟਾ ਗੁੰਨ ਲਿਆ ਹੈ। ਬਸ ਪਾਣੀ ਪਾਉਣ ਦਾ ਧਿਆਨ ਰੱਖਣਾ ਹੈ ਕਿ ਇੱਕੋ ਵਾਰੀ ਨਾ ਸਾਰਾ ਪਾਣੀ ਪਾ ਦਿਓ, ਥੋੜਾ ਥੋੜਾ ਹੱਥ ਤੇ ਲੈ ਕੇ ਪਾ ਕੇ ਤੇ ਟਾਈਟ ਆਟਾ ਗੁੰਨ ਲੈਣਾ ਹੈ, ਜਿੰਨੇ ਪਾਣੀ ਦੀ ਲੋੜ ਹੋਵੇ ਓਨਾ ਪਾਣੀ ਪਾਉਂਦੇ ਹੋਏ। ਠੀਕ ਹੈ, ਮੈਂ ਆਟੇ ਦੇ ਵਿੱਚ ਆਇਲ ਨਹੀਂ ਪਾਇਆ ਹੈ, ਉੱਪਰੋਂ ਦੀ ਲਗਾਵਾਂਗੀ ਥੋੜਾ ਜਿਹਾ। ਤੇ ਬਸ ਥੋੜਾ ਜਿਹਾ ਆਇਲ ਲੈ ਕੇ ਨਾ ਇਹ ਆਟੇ ਨੂੰ ਆਪਾਂ ਹੋਰ ਮੁਲਾਇਮ ਕਰ ਲਵਾਂਗੇ। ਤੇ ਲਓ ਜੀ, ਆਟਾ ਗੁੰਨ ਕੇ ਕਰ ਲਿਆ ਤਿਆਰ। ਤੇ ਬਸ ਹੁਣ ਫਟਾਫਟ ਪੂੜੀਆਂ ਵੇਲ ਕੇ ਤੇ ਫਰਾਈ ਕਰਕੇ ਤਿਆਰ ਕਰ ਲੈਂਦੇ ਆ। ਤੇ ਹੁਣ ਗੁੰਨੇ ਆਟੇ ਦੇ ਵਿੱਚੋਂ ਥੋੜਾ ਜਿਹਾ ਆਟਾ ਲੈ ਕੇ ਗੋਲ ਪੇੜਾ ਬਣਾ ਕੇ ਉਹਦੇ ਉੱਤੇ ਮੈਂ ਸੁੱਕਾ ਆਟਾ ਲਾ ਲਿਆ। ਤੇ ਜਿਹੜਾ ਸੁੱਕਾ ਆਟਾ ਲਾਇਆ ਉਹ ਵੀ ਵਰਤ ਵਾਲਾ ਹੀ ਲਾਇਆ ਹੈ। ਮੈਂ ਇਹਦੇ ਵਿੱਚੋਂ ਰੱਖ ਲਿਆ ਸੀ ਥੋੜਾ ਜਿਹਾ ਆਟਾ। ਤੇ ਹੁਣ ਇਹਨੂੰ ਆਪਾਂ ਵੇਲਾਂਗੇ। ਤੇ ਇਹ ਜਿਹੜੀ ਪੂੜੀ ਹੈ ਨਾ, ਇਹ ਬਹੁਤ ਜ਼ਿਆਦਾ ਪਤਲੀ ਵੀ ਨਹੀਂ ਹੁੰਦੀ, ਬਹੁਤ ਹੀ ਵਧੀਆ ਬਣਦੀ ਹੈ। ਪਰ ਬਹੁਤ ਪਤਲੀ ਦਾ ਮੇਰਾ ਮਤਲਬ ਹੈ ਜਿਹੜਾ ਆਪਾਂ ਕਣਕ ਦੇ ਆਟੇ ਦੀ ਬਣਾਉਂਦੇ ਆ ਨਾ, ਉਨੀ ਜਿੰਨੀ ਪਤਲੀ ਨਹੀਂ ਹੁੰਦੀ ਤੇ ਥੋੜੀ ਜਿਹੀ ਮੋਟੀ ਹੀ ਹੋਏਗੀ। ਤੇ ਨਾਲੇ ਇਹਦੇ ਕਿਨਾਰੇ ਨੇ ਨਾ ਜਿਹੜੇ, ਉਹ ਥੋੜੇ ਜਿਹੇ ਕੱਟੇ ਫੱਟੇ ਆਣਗੇ, ਕਿਉਂਕਿ ਇਹ ਵਰਤ ਵਾਲਾ ਆਟਾ ਹੈ। ਜੇ ਤੁਸੀਂ ਚਾਹੋ ਤਾਂ ਇਸ ਤਰ੍ਹਾਂ ਵੀ ਫਰਾਈ ਕਰ ਸਕਦੇ ਹੋ। ਜੇ ਬਿਲਕੁਲ ਇਹਨੂੰ ਗੋਲ ਸ਼ੇਪ ਦੇਣੀ ਹੈ ਨਾ, ਤੇ ਕੋਈ ਵੀ ਇੱਕ ਤਿੱਖੇ ਕੰਡਿਆਂ ਵਾਲੀ ਕੌਲੀ ਜਾਂ ਗਲਾਸ ਲੈ ਕੇ ਨਾ ਇਹਨੂੰ ਇਸ ਤਰ੍ਹਾਂ ਗੋਲ ਸ਼ੇਪ ਦੇ ਦਿਵੋ ਤੇ ਸਾਈਡ ਤੋਂ ਆਟਾ ਚੁੱਕ ਕੇ ਬਾਕੀ ਬਚੇ ਆਟੇ ਦੇ ਵਿੱਚ ਮਿਕਸ ਕਰ ਲਵੋ। ਇਹ ਦੇਖੋ ਜੀ, ਇੱਕਦਮ ਗੋਲ ਹੋ ਗਈ ਨਾ ਇਹਦੀ ਸ਼ੇਪ। ਤੇ ਇਹ ਦੇਖੋ ਜੀ, ਇੱਕਦਮ ਗੋਲ ਹੋ ਗਈ ਨਾ ਇਹਦੀ ਸ਼ੇਪ। ਤੇ ਹੁਣ ਇਹ ਵੇਲੀ ਹੋਈ ਪੂੜੀ ਨੂੰ ਆਪਾਂ ਮੀਡੀਅਮ ਗਰਮ ਤੇਲ 'ਚ ਪਾ ਕੇ ਫਰਾਈ ਕਰ ਲਵਾਂਗੇ। ਤੇ ਮੈਂ ਪਹਿਲਾਂ ਹੀ ਤੇਲ ਗਰਮ ਹੋਣ ਵਾਸਤੇ ਰੱਖ ਦਿੱਤਾ ਹੋਇਆ ਸੀ। ਤੇ ਬਸ ਇਸ ਤਰ੍ਹਾਂ ਪੂੜੀ ਨੂੰ ਹਲਕਾ ਹਲਕਾ ਪ੍ਰੈਸ ਕਰਦੇ ਹੋਏ, ਫਿਰ ਉੱਪਰੋਂ ਦੀ ਥੋੜਾ ਥੋੜਾ ਤੇਲ ਪਾਉਂਦੇ ਹੋਏ ਵਧੀਆ ਜਿਹਾ ਗੋਲਡਨ ਬਰਾਊਨ ਕਲਰ ਆਉਣ ਤੱਕ ਫਰਾਈ ਕਰ ਲੈਣਾ। ਤੇ ਦੇਖੋ ਕਿੰਨੀ ਵਧੀਆ ਪੂੜੀ ਫੁੱਲੀ ਹੈ, ਨਾ? ਲੱਗ ਹੀ ਨਹੀਂ ਰਿਹਾ ਕਿ ਇਹ ਵਰਤ ਵਾਲੇ ਆਟੇ ਦੀ ਪੂੜੀ ਹੈ, ਹੈ ਨਾ? ਤੇ ਇਹ ਲਓ ਜੀ, ਦੋਨੋਂ ਪਾਸੇ ਹੋ ਗਈ ਵਧੀਆ ਜੀ ਫਰਾਈ। ਤੇ ਜਦੋਂ ਹੋ ਜੇ ਫਰਾਈ, ਉਦੋਂ ਆਪਾਂ ਇਹਨੂੰ ਆਇਲ ਚੋਂ ਬਾਹਰ ਕੱਢ ਲਵਾਂਗੇ। ਤੇ ਲਓ ਜੀ, ਵਰਤਾਂ 'ਚ ਖਾਣ ਵਾਲੀ ਹਲਵਾ ਪੂੜੀ ਤੇ ਆਲੂ ਦੀ ਸਬਜ਼ੀ ਤਿਆਰ ਹੈ। ਰੈਸਿਪੀ ਚੰਗੀ ਲੱਗੀ ਹੈ ਤੇ ਪਲੀਜ਼ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।